ਪੰਜਾਬ ਯੂਨੀਵਰਸਿਟੀ ਦੀਆਂ ਚੋਣਾਂ ਨੇ ਮਿੰਟੂ ਜੀ ਅੱਜ, ਤੇ ਭਾਵੇਂ ਕਹਿੰਦੇ ਮੀਂਹ ਕਰਕੇ ਰੌਣਕ ਤੇ ਉੱਥੇ ਘਟ ਗਈ ਆ, ਪਰ ਰੌਣਕ ਭਾਵੇਂ ਘਟ ਜੇ, ਪਰ ਚੋਣਾਂ ਦਾ ਜਿਹੜਾ ਇੱਕ ਮਾਹੌਲ ਹੁੰਦਾ ਹੈ, ਵੋਟਾਂ ਦਾ ਜਿਹੜਾ ਇੱਕ ਕਹਿ ਲਓ ਕਿ ਸਰੂਰ ਹੁੰਦਾ ਹੈ ਪਾਰਟੀਆਂ ਦਾ, ਜਿਹੜੇ ਵੀ ਕੈਂਡੀਡੇਟ ਹੁੰਦੇ ਨੇ, ਉਹ ਤੇ ਬਣਿਆ ਰਹਿੰਦਾ। ਉੱਥੇ ਦਾ ਕੀ ਮਾਹੌਲ ਹੈ, ਕੋਈ ਜਾਣਕਾਰੀ?
ਹਾਂਜੀ, ਨਹੀਂ ਦੇਖੋ, ਉੱਥੇ ਇਲੈਕਸ਼ਨ ਹੋਏਗਾ ਅੱਜ, ਬੜਾ ਵਿਚਿੱਤਰ ਇਲੈਕਸ਼ਨ ਹੋ ਰਿਹਾ ਕਿ ਲਿੰਗਦੋ ਕਮੇਟੀ ਨੇ ਕਿਹਾ ਸੀਗਾ ਕਿ ਇਹੋ ਜਿਹੇ ਇਲੈਕਸ਼ਨ ਦੇ ਵਿੱਚ ਪੰਜ ਹਜ਼ਾਰ ਤੋਂ ਵੱਧ ਖਰਚਾ ਨਹੀਂ ਕੀਤਾ ਜਾ ਸਕਦਾ, ਪਰ ਉੱਥੇ ਕਲੱਬਾਂ 'ਚ ਜਾ ਕੇ ਦੇਖੋ ਕਿ ਕੀ ਚੱਲ ਰਿਹਾ।
ਹੂੰ ਹੂੰ
ਕਲੱਬਾਂ 'ਚ ਐਂਟਰੀ ਦਿੱਤੀ ਜਾ ਰਹੀ ਹੈ। ਤੁਹਾਨੂੰ ਪਤਾ ਕਲੱਬ 'ਚ ਕਦੇ ਲਈ ਐਂਟਰੀ ਕਿ ਨਹੀਂ ਕਲੱਬ?
ਨਹੀਂ ਸਰ।
ਹਾਂ, ਨਹੀਂ ਨਹੀਂ ਲੈਣੀ ਵੀ ਨਹੀਂ ਆਪਾਂ, ਛੇਤੀ ਕੀਤੇ ਆਪਾਂ ਆਪਾਂ ਨੂੰ ਮਿਲਣੀ ਵੀ ਨਹੀਂ। ਤਾਂ ਉਹ ਮਤਲਬ ਕਿ ਬਾਈ ਜੀ ਉਹ ਸਾਰਾ ਖਰਚਾ ਅਫੋਰਡ ਕੀਤਾ ਜਾ ਰਿਹਾ।
ਹੂੰ ਹੂੰ
ਆਓ ਕਲੱਬ ਦੀ ਐਂਟਰੀ, ਅੱਜ ਕੱਲ੍ਹ ਮੁੰਡੇ ਕੁੜੀਆਂ ਨੂੰ ਹੋਰ ਕੀ ਚਾਹੀਦਾ ਹੈ ਜੀ ਫ੍ਰੀ ਦੇ ਵਿੱਚ ਬਾਈ ਜੀ ਕਲੱਬ ਦੇ ਵਿੱਚ ਆਉਣਾ ਜਾਣਾ ਹੋ ਜਾਵੇ ਤੇ ਗੱਲਾਂ ਹੀ ਗਾਂਹ ਦੀਆਂ।
ਹਾਂਜੀ ਹਾਂਜੀ, ਕੀ ਚਾਹੀਦਾ, ਬਿਲਕੁਲ। ਹੂੰ ਆਹ ਬਿਲਕੁਲ ਜੀ ਜੀ।
ਅੱਛਾ, ਹੋਰ ਵੇਖੋ ਕਿ ਵਿਦਿਆਰਥਣਾਂ ਨੂੰ ਮਹਿੰਗੇ ਮਹਿੰਗੇ ਬ੍ਰਾਂਡ ਦੀਆਂ ਜਿਹੜੀਆਂ ਨੇ ਨਾ ਮੇਕਅਪ ਕਿੱਟਾਂ ਦਿੱਤੀਆਂ ਜਾ ਰਹੀਆਂ, ਕਿਉਂਕਿ ਵਿਦਿਆਰਥਣਾਂ ਦੀ ਵੋਟ ਬਹੁਤ ਹੈ ਜੀ।
ਹੂੰ ਜੀ।
ਠੀਕ ਹੈ ਜੀ, ਮਤਲਬ ਕਿ ਇਸ ਤਰ੍ਹਾਂ ਕੰਮ ਚੱਲਣ ਡਿਆ ਉੱਥੇ, ਛੋਟੇ ਮੋਟੇ ਇਲੈਕਸ਼ਨ ਥੋੜ੍ਹੀ।
ਹੂੰ
ਤੇ ਉਹ ਲਿੰਗਦੋ ਕਮੇਟੀ ਕਹਿੰਦੀ ਕਿ ਪੰਜ ਹਜ਼ਾਰ ਤੋਂ ਵੱਧ ਖਰਚਾ ਨਹੀਂ ਕਰਨਾ, ਤੇ ਪ੍ਰਸ਼ਾਸਨ ਕਹਿੰਦਾ ਵੀ ਨਹੀਂ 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 ਗੱਲ ਇਹ ਹੈ ਕਿ ਬਾਹਰ ਦੇ ਖਰਚੇ ਹੁਣ ਥੋੜ੍ਹੀ ਕਾਊਂਟ ਹੁੰਦੇ ਆ।
ਹੂੰ ਹੂੰ
ਕਮੇਟੀ ਨੇ ਉਹ ਤਾਂ ਕਹਿਤਾ ਅੰਦਰ ਅੰਦਰ ਗਿਣਾਂਗੇ ਅਸੀਂ ਪੰਜ ਹਜ਼ਾਰ ਖਰਚਾ ਯਾਰ।
ਹਾਂ, ਕਲੱਬਾਂ ਦੇ ਖਰਚੇ ਵੋਟਾਂ ਥੋੜੀ ਪਾਉਣੇ। ਜੀ।
ਅਰੇ ਸਰ, ਪੰਜ ਹਜ਼ਾਰ ਤੇ ਇੱਕ ਬੰਦਾ ਹੀ ਖਾ ਪੀ ਜਾਂਦਾ ਅੱਜ ਕੱਲ।
ਹਾਂ ਬਿਲਕੁਲ ਜੀ ਬਿਲਕੁਲ।
ਤੁਹਾਨੂੰ ਪਤਾ ਚੰਡੀਗੜ੍ਹ ਸ਼ਹਿਰ ਕਿਤੇ ਸਸਤਾ, ਬੜਾ ਮਹਿੰਗਾ ਸ਼ਹਿਰ ਆ।
ਹੂੰ ਜੀ।
ਤਾਂ ਕਾਫੀ ਸ਼ਾਫੀ ਪੀਣੀ ਹੋਵੇ, ਹੁਣ ਸਾਨੂੰ ਆਦਤ ਹੈ, ਕਿਤੇ ਅਸੀਂ ਜਾਂਦੇ ਹਾਂ ਤਾਂ ਮਾਰੀ ਦੀ ਆ ਬਲੈਕ ਕਾਫੀ ਕਿਤੇ ਇੱਕ ਅੱਧੀ ਵਾਰੀ।
ਹੂੰ
ਤੂੰ ਸਰ ਉਹ ਬੜਾ ਉਹ ਇੱਥੇ ਪੀਏ ਮਲੋਟ ਹੋਈ ਤੇ ਉਹ ਉਹਨਾਂ ਦੀ ਦੁਕਾਨ 'ਚ ਉੱਥੇ ਵੜ ਜਾਈਏ ਤਾਂ ਦੁਕਾਨ ਦਾ ਹੀ ਫਰਕ ਬੜਾ।
ਹੂੰ ਫਰਕ <laughs> ਵੱਡੇ ਸ਼ੋਰੂਮ।
ਉਹ ਕਹਿੰਦੇ ਚੰਡੀਗੜ੍ਹ ਬਾਈ ਸਾਡੇ ਖਰਚੇ ਬੜੇ ਨੇ। ਮੈਂ ਆਖਿਆ ਵੀ ਇਹਦੇ 'ਚ ਕੋਈ ਤੁਸੀਂ ਅੱਡ ਪਾਉਂਦੇ ਜੇ ਕੋਈ ਬਲਾ? ਉਹ ਕਹਿੰਦੇ ਨਹੀਂ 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 ਨਹੀਂ, ਮਲੋਟ ਵਾਲਾ ਖਰਚਾ ਤੇ ਚੰਡੀਗੜ੍ਹ ਵਾਲਾ ਸਰ ਤੁਸੀਂ ਕੰਪੇਅਰ ਨਹੀਂ ਕਰ ਸਕਦੇ।
ਜੀ ਜੀ।
ਤਾਂ ਫਿਰ ਸਾਡੇ ਵਰਗਾ ਚੁੱਪ ਕਰ ਜਾਂਦਾ, ਚੁੱਪ 'ਚ ਹੀ ਭਲੀ ਹੈ।
ਬਿਲਕੁਲ।
ਤਾਂ ਗੱਲ ਇਹ ਆ ਕਿ ਭਾਈ ਹੁਣ ਉੱਥੇ ਦਾ ਇਲੈਕਸ਼ਨ ਦਾ ਮਾਹੌਲ ਆ, ਦੇਖਦੇ ਆ ਅੱਜ ਬਈ ਰਿਜ਼ਲਟ ਕਿਹਦੇ ਹੱਕ 'ਚ ਆਉਂਦਾ।
ਹੂੰ ਹੂੰ ਨਾ ਜੀ, ਉਸੇ ਕਰਕੇ ਮੈਂ ਗੱਲ ਛੇੜੀ, ਮੈਂ ਕਿਹਾ ਪੁੱਛਣਾ ਜ਼ਰੂਰੀ ਹੈ ਵੀ।
ਮੁੰਡਾ ਮਲੋਟ ਦਾ ਵੀ ਮੈਦਾਨ ਦੇ ਵਿੱਚ ਹੈ। ਹਾਂਜੀ ਹਾਂਜੀ, ਮੁੰਡਾ ਮਲੋਟ ਦਾ ਵੀ ਮੈਦਾਨ 'ਚ ਹੈ।
ਜੀ।
ਦੇਖੋ ਪ੍ਰਧਾਨਗੀ ਮਲੋਟ 'ਚ ਆਉਂਦੀ ਹੈ ਕਿ ਨਹੀਂ ਆਉਂਦੀ।
ਹੂੰ ਬਿਲਕੁਲ ਜੀ, ਦੇਖੋ ਪ੍ਰਧਾਨਗੀ ਕਿੱਥੇ ਆਉਂਦੀ ਹੈ। ਤੇ ਪਰ ਜਾਂਦੇ ਜਾਂਦੇ ਮਿੰਟੂ ਜੀ, ਸਮਾਂ ਆਪਣਾ ਹੋ ਗਿਆ ਵੈਸੇ, ਪਰ ਫਿਰ ਵੀ ਮੈਂ ਦੋ ਕੁ ਗੱਲਾਂ ਹੋਰ ਕਰ ਹੀ ਲਵਾਂ ਤੁਹਾਡੇ ਨਾਲ। ਇੱਕ ਨਾ ਐਨ ਆਰ ਆਈਜ਼ ਬਾਰੇ ਮੈਂ ਪੁੱਛਣਾ, ਕੱਲ੍ਹ ਆਪਾਂ ਗੱਲ ਜ਼ਰੂਰ ਕੀਤੀ ਸੀ ਕਿ ਕੋਈ ਫਰਜ਼ੀ ਤੁਹਾਡੇ ਕੋਲੇ ਕੋਈ ਵੀਜ਼ਾ ਹੈ ਜਾਂ ਤੁਹਾਡਾ ਪਾਸਪੋਰਟ ਹੈ ਤੇ ਉਹਦੇ ਤੇ ਬੜੀ ਸਖਤੀ ਹੋਏਗੀ, ਸਜ਼ਾ ਤੇ ਨਾਲ ਜੁਰਮਾਨਾ ਵੀ, ਪਰ ਨਾਗਰਿਕਤਾ ਕਾਨੂੰਨ ਹੈ ਜਿਹੜਾ, ਉਹ ਕੋਈ ਹੋਰ ਵੀ ਸਖਤੀ ਕਰ ਰਿਹਾ ਐਨ ਆਰ ਆਈਜ਼ ਵਗੈਰਾ ਤੇ?
ਨਹੀਂ ਦੇਖੋ, ਐਨ ਆਰ ਆਈ ਦਾ ਮਤਲਬ ਇਹ ਨਹੀਂ ਹੁੰਦਾ। ਮਸਲਨ ਕਈ ਸਖਤਾਈਆਂ ਨੇ, ਲੰਬੀ ਖਬਰ ਹੈ ਇਹ, ਇਹਦਾ ਮਜ਼ਮੂਨ ਬਹੁਤ ਵੱਡਾ ਚਲਾ ਜਾਏਗਾ।
ਜੀ।
ਦੋ ਤਿੰਨ ਚੀਜ਼ਾਂ ਨੇ, ਜਿੱਦਾਂ O C I card holder ਆ, ਉਹਨੂੰ ਨਵੇਂ ਸਿਰੇ ਤੇ ਪੋਰਟਲ ਤੇ ਜਾ ਕੇ ਰਜਿਸਟ੍ਰੇਸ਼ਨ ਕਰਵਾਉਣੀ ਪਏਗੀ, ਬਾਇਓਮੈਟ੍ਰਿਕ ਕਰਵਾਉਣਾ ਪਏਗਾ।
ਹੂੰ ਹੂੰ
ਫਿਰ ਉਹ ਡਾਟਾ ਜਿਹੜਾ ਜਿਵੇਂ ਕੋਸਟ ਗਾਰਡ ਹੁੰਦੇ ਆ ਜਾਂ ਸਾਰੀਆਂ ਏਜੰਸੀਆਂ ਹੁੰਦੀਆਂ ਨੇ ਸੰਬੰਧਿਤ, ਉਹਨਾਂ ਨੂੰ ਭੇਜਿਆ ਜਾਏਗਾ।
ਜੀ।
ਫਿਰ ਜਿੱਦਾਂ ਮੰਨ ਲਓ ਕਿ ਚੀਨੀ ਆ, ਕੋਈ ਪਾਕਿਸਤਾਨੀ ਆ, ਕੋਈ ਅਫਗਾਨੀ ਆ ਨਾਗਰਿਕ, ਉਹਨਾਂ ਨੂੰ ਭਾਰਤ ਦੇ ਬਹੁਤ ਸਾਰੇ ਹਿੱਸਿਆਂ 'ਚ ਜਾਣ ਦੀ ਮਨਾਹੀ ਹੋਏਗੀ।
ਹੂੰ ਹੂੰ
ਤੇ ਜਿਹੜੇ ਮੰਨ ਲਓ ਇਦਾਂ ਦੇ ਬੰਦੇ ਆਉਣਗੇ, ਐਨ ਆਰ ਆਈ ਜਾਂ ਜਾਂ ਜਿਹੜੇ ਬਾਹਰਲੇ ਮੁਲਕਾਂ ਦੀ ਨਾਗਰਿਕਤਾ ਲੈ ਚੁੱਕੇ ਆ, ਕਹਿਣ ਦਾ ਮਤਲਬ ਬਾਹਰਲੇ ਮੁਲਕਾਂ ਦੀ ਜਿਹੜੇ ਨਾਗਰਿਕਤਾ ਲੈ ਚੁੱਕੇ ਆ ਖਾਸ ਤੌਰ ਤੇ, ਤਾਂ ਉਹਨਾਂ ਵਾਸਤੇ ਕੀ ਹੈ ਕਿ ਜੇ ਉਹਨਾਂ ਨੇ ਨਾਜ਼ੁਕ ਕਿਸੇ ਜਗ੍ਹਾ ਤੇ ਜਾਣਾ, ਨਾਜ਼ੁਕ ਜਗ੍ਹਾ ਮਤਲਬ ਕਿ ਕਿਸੇ ਤੁਸੀਂ ਬਾਰਡਰ ਏਰੀਆ 'ਚ ਜਾਣਾ ਜਾਂ ਛਾਉਣੀ ਦੇ ਲਾਗੇ ਜਾਣਾ, ਤੁਹਾਨੂੰ ਇੱਕ ਪਰਮਿਸ਼ਨ ਲੈਣੀ ਪਵੇਗੀ ਬਕਾਇਦਾ
ਜੀ। ਹੂੰ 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 ਜੀ। ਮਤਲਬ ਸਾਰੇ ਕਿਤੇ ਘੁੰਮਣ ਦੀ ਇਜਾਜ਼ਤ ਨਹੀਂ ਹੋਏਗੀ ਇਸ ਤਰ੍ਹਾਂ।
ਤੁਹਾਨੂੰ। ਜੀ ਬਿਲਕੁਲ, ਬੜੀਆਂ ਚੀਜ਼ਾਂ ਰਿਸਟ੍ਰਿਕਟਡ ਕੀਤੀਆਂ। ਮੈਂ ਤਾਂ ਹੀ ਕਹਿ ਰਿਹਾ ਕਿ ਖਬਰ ਲੰਬੀ ਹੋ ਜਾਏਗੀ ਇਹ ਤੇ ਬਹੁਤ ਮਤਲਬ ਕਿ ਸਖਤਾਈ। ਮੈਂ ਕੱਲ ਜਾ ਕੇ ਫਿਰ ਪੜ੍ਹਿਆ ਥੋੜਾ ਤਫਸੀਲ ਦੇ ਨਾਲ ਕਿ ਹੋਰ ਹੋ ਕਿਹੜਾ ਕਿਹੜਾ ਇਹਨਾਂ ਨੇ ਮਤਲਬ ਕਿ ਸੁਧਾਰ ਲਿਆਂਦਾ ਇਸ ਮਾਮਲੇ 'ਚ, ਕਿਹੜੀ ਕਿਹੜੀ ਸਖਤਾਈ ਕੀਤੀ ਆ। ਉਹਦੇ 'ਚ ਬਹੁਤ ਸਾਰੀਆਂ ਚੀਜ਼ਾਂ ਨੇ, ਬਹੁਤ ਸਾਰੀਆਂ ਚੀਜ਼ਾਂ ਨੇ।
ਜੀ।
ਮਤਲਬ ਕਿ ਫਰਜ਼ ਕਰੋ ਕਿ ਜੇ ਕਿਸੇ ਕੋਲ ਵੈਲਿਡ ਕੰਮ ਕਰਨ ਦਾ ਵੀਜ਼ਾ, ਵਰਕ ਵੀਜ਼ਾ ਹੈ ਇੰਡੀਆ 'ਚ, ਤਾਂ ਉਹ ਇੱਕ ਖਾਸ ਪਰਮਿਸ਼ਨ ਤੋਂ ਵਿਦਆਊਟ ਮਤਲਬ ਕਿ ਕਿਸੇ ਵੀ ਮਾਮਲੇ 'ਚ, ਜਿਵੇਂ ਨਿੱਜੀ ਖੇਤਰ ਹੈ, ਕੋਈ ਤੇਲ ਕੰਪਨੀ ਵਗੈਰਾ, ਜਿਵੇਂ ਇੱਕ ਮਿਸਾਲ ਦੇ ਰਿਹਾ, ਉੱਥੇ ਵੀ ਜੌਬ ਨਹੀਂ ਕਰ ਸਕਦਾ ਉਹ ਇੱਕ ਸਪੈਸ਼ਲ ਪਰਮਿਸ਼ਨ ਤੋਂ ਬਗੈਰ।
ਜੀ। ਹੂੰ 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 ਜੀ।
ਵਿਦਆਊਟ ਮਤਲਬ ਇੱਕ ਸਪੈਸ਼ਲ ਪਰਮਿਸ਼ਨ ਉਹ ਵਰਕ ਵੀਜ਼ੇ ਤੇ ਵੀ ਕੰਮ ਨਹੀਂ ਕਰ ਸਕਦਾ।
ਹੂੰ ਮਤਲਬ ਇੱਕ ਪਾਰਟਿਕੂਲਰ ਏਰੀਆ ਉਹਦਾ ਕਹਿ ਲਓ ਕਿ ਉਹ ਵੱਜ ਗਿਆ ਵੀ ਇੰਨੇ 'ਚ ਹੀ ਕੰਮ ਕਰ ਸਕਦਾ।
ਸੀਮਤ ਕਰ ਦਿੱਤਾ ਗਿਆ ਵੀ ਬਹੁਤ ਸਾਰੀਆਂ ਪਰਮਿਸ਼ਨਾਂ ਕਰ ਦਿੱਤੀਆਂ ਗਈਆਂ। ਇਸ ਤੋਂ ਇਲਾਵਾ ਜਿੱਦਾਂ ਮੰਨ ਲਓ ਕੋਈ ਇਦਾਂ ਦਾ ਅਪਰਾਧ ਕਰਦਾ, ਮਨੀ ਲਾਂਡਰਿੰਗ ਦਾ, ਰੇਪ ਦਾ ਜਾਂ ਦੇਸ਼ ਵਿਰੋਧੀ, ਇੰਡੀਆ ਵਿਰੋਧੀ, ਖਾਸ ਤੌਰ ਤੇ ਕਈ ਬੰਦੇ ਤੁਹਾਨੂੰ ਪਤਾ ਹੀ ਆ ਬਾਹਰ ਖਾਲਿਸਤਾਨੀ ਲਹਿਰ ਦੇ ਵਿੱਚ ਕੰਮ ਕਰਦੇ ਆ, ਤਾਂ ਉਹ ਸਾਰੇ ਜਿਹੜੇ ਬੰਦੇ ਆ ਉਹ ਇਸ ਜ਼ਦ ਚ ਆ ਜਾਣਗੇ ਕਿ ਉਹਨਾਂ ਦੀ ਐਂਟਰੀ ਨਹੀਂ ਹੋਏਗੀ।
ਹੂੰ ਹੂੰ
ਜੇ ਕਿਸੇ ਤਰੀਕੇ ਨਾਲ ਐਂਟਰੀ ਹੁੰਦੀ ਹੈ ਤਦ ਮਤਲਬ ਕਿ ਉਹਨਾਂ ਨੂੰ ਸਖਤ ਸਜ਼ਾ ਹੈ। ਉਹ ਕਈ ਕਾਨੂੰਨ ਉਹਦੇ ਤੇ ਲਾਗੂ ਕਰ ਦਿੱਤੇ ਆ ਕਿ ਕੋਈ ਸਪਾਈਂਗ ਨਾਲ ਜੁੜਿਆ, ਕੋਈ ਮਨੀ ਲਾਂਡਰਿੰਗ ਨਾਲ ਜੁੜਿਆ, ਬਹੁਤ ਹੀ ਕਈ ਤਰ੍ਹਾਂ ਦੇ, ਜਾਂ ਬੱਚਿਆਂ ਦੇ ਨਾਲ ਕੋਈ ਅਪਰਾਧ ਕੀਤਾ ਕਿਸੇ ਨੇ, ਉਹ ਸਾਰਾ ਕੁਝ ਜਿਹੜਾ ਹੈ ਉਹਦੇ ਵਿੱਚ ਆ ਗਿਆ।
ਹੂੰ ਮਤਲਬ ਬਹੁਤ ਸੁਚੇਤ ਹੋ ਕੇ, ਬਹੁਤ ਅਵੇਅਰ ਹੋ ਕੇ ਹੁਣ ਕੰਮ ਕਰਨਾ ਪਏਗਾ।
ਹਾਂਜੀ, ਨਾਰਥ ਈਸਟ ਦੇ ਇਲਾਕਿਆਂ ਨੂੰ ਖਾਸ ਤੌਰ ਤੇ ਇਹਨਾਂ ਨੇ ਨਿਸ਼ਾਨਦੇਹੀ ਕੀਤਾ ਕਿ ਕਿਸੇ ਵੀ ਚੀਨੀ ਨਾਗਰਿਕ ਨੂੰ ਉਧਰ ਜਾਣ ਦੀ ਮਨਾਹੀ ਹੋਊਗੀ, ਸ਼ਾਇਦ ਅਰੁਣਾਚਲ, ਸਿੱਕਮ ਇੱਧਰਲੇ ਇਲਾਕੇ 'ਚ।
ਹੂੰ ਜੀ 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 ਬਿਲਕੁਲ ਜੀ। ਅ, ਜਟਵਾਰ ਜੀ, ਬਹੁਤ ਬਹੁਤ ਸ਼ੁਕਰੀਆ। ਪਿੰਦਰ ਸਾਹਿਬ, ਬਿਲਕੁਲ ਜੀ।